ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ thread work ਦੀ ਜਿਹੜੀ latest ਡਿਜ਼ਾਈਨਿੰਗ ਹੈਗੀ ਉਹ ਵਾਲੀ ਲੈ ਕੇ ਆਏ ਹਾਂ। ਇਹ ਸਾਰੇ ਸੂਟ ਜਿਹੜੇ ਰਹਿਣ ਵਾਲੇ ਹੈਗੇ, thread work ਦੀ ਸਾਰੀ ਬੁਟੀਕ ਕਲੈਕਸ਼ਨ ਹੋਏਗੀ ਔਰ ਬਹੁਤ ਘੱਟ ਪ੍ਰਾਈਸ ਦੇ ਵਿੱਚ ਆਪਾਂ ਤੁਹਾਨੂੰ ਇਹ ਸਾਰੇ ਸੂਟ ਹੈਗੇ ਜਿਹੜੇ ਉਹ ਰੈਡੀ ਕਰਕੇ ਦੇ ਸਕਦੇ ਆ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿਸੇ ਵੀ ਫੈਬਰਿਕ ਦੇ ਉੱਪਰ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੈਗੇ। ਆਪਾਂ ਸੇਮ ਐਜ਼ ਅ ਪੀਸ ਆ ਜਿਹੜੇ ਤੁਹਾਨੂੰ ਰੈਡੀ ਕਰਕੇ ਦੇਵਾਂਗੇ, ਘੱਟ ਪ੍ਰਾਈਸ ਦੇ ਉੱਪਰ ਰੈਡੀ ਕਰਕੇ ਦੇਵਾਂਗੇ। ਸਾਨੂੰ ਸਾਰਿਆਂ ਜਾਣਿਆਂ ਦੇ ਜਿਹੜੇ ਮੈਸੇਜ ਆ ਰਹੇ ਸੀਗੇ ਕਿ ਸਾਨੂੰ ਤੁਸੀਂ thread work ਦੀ ਜਿਹੜੀ ਕਿ ਸਮਰ ਦੇ ਲਈ ਯੂਜ਼ ਕਰੀਏ, ਉਹਨਾਂ ਦੀ ਡਿਜ਼ਾਈਨਿੰਗ ਸੈਂਡ ਕਰੋ। ਸੋ ਆਪਾਂ ਇਕੱਲੇ ਇਕੱਲੇ ਪਰਸਨ ਨੂੰ ਜਾ ਕੇ ਇੱਦਾਂ ਸੈਂਡ ਨਹੀਂ ਸੀ ਕਰ ਸਕਦੇ। ਸੋ ਇਸ ਲਈ ਆਪਾਂ ਨੇ ਇੱਕ ਵੀਡੀਓ ਜਿਹੜੀ ਉਹ thread work ਦੇ ਸੂਟਸ ਦੇ ਉੱਪਰ ਆਪਾਂ ਨੇ ਬਣਾਈ ਹੈਗੀ ਹੈ ਅਤੇ ਤੁਸੀਂ ਕੋਈ ਵੀ ਡਿਜ਼ਾਈਨ ਸਿਲੈਕਟ ਕਰਕੇ ਸਾਡੇ ਤੋਂ ਡਿਜ਼ਾਈਨ ਹੈਗਾ ਜਿਹੜਾ ਉਹ ਰੈਡੀ ਕਰਵਾ ਸਕਦੇ ਹੈਗੇ ਹੋ। ਫੈਬਰਿਕ ਤੁਸੀਂ ਆਪਣਾ ਵੀ ਦੇ ਸਕਦੇ ਹੋ ਔਰ ਸਾਡੇ ਫੈਬਰਿਕ ਸਾਥੋਂ ਵੀ ਲੈ ਸਕਦੇ ਹੈਗੇ ਹੋ। ਫੈਬਰਿਕ ਡਿਜ਼ਾਈਨਿੰਗ ਸਭ ਦੀ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਆ। ਤੁਸੀਂ ਕੋਈ ਵੀ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੈਗੇ ਹੋ। ਜੇਕਰ ਤੁਸੀਂ ਸੂਟ ਸਾਡੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੈਗੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟ ਹੈਗੇ ਆਪਾਂ ਨੇ ਰੈਡੀ ਕੀਤੇ ਆ। ਟਾਈ ਐਂਡ ਡਾਈ ਦੀ ਸ਼ਰਟ ਹੋਏਗੀ ਜਾਰਜਟ ਦੀ ਔਰ ਜਾਰਜਟ ਦੀ ਹੀ ਨਾਲ ਪਲੇਨ ਬਾਟਮ ਰਹਿਣ ਵਾਲੀ ਹੈਗੀ ਔਰ ਟੈਬੀ ਦਾ ਮਸਲੀਨ ਟੈਬੀ ਦਾ ਜਿਹੜਾ ਦੁਪੱਟਾ ਹੋਏਗਾ ਲਾਈਨਿੰਗ ਵਾਲਾ, ਉਹ ਵੀ ਟਾਈ ਐਂਡ ਡਾਈ ਰਹਿਣ ਵਾਲਾ ਹੈਗਾ। ਪ੍ਰਾਈਸ ਰਹੇਗਾ ਪੱਚੀ ਨੜਿਨਵੇਂ, ਸ਼ਿਪਿੰਗ ਫ੍ਰੀ ਰਹਿਣ ਵਾਲੀ।